ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਜਿੰਨੇ ਵੀ ਕਿਸਾਨ ਵੀਰ ਜਿੱਥੇ ਜਿੱਥੇ ਵੀ ਰਹਿੰਦਾ, ਇਹ ਵੀਡੀਓ ਉਹਨਾਂ ਵਾਸਤੇ ਸਪੈਸ਼ਲ ਵੀਡੀਓ ਹੈ ਜੀ, ਕਿਉਂਕਿ ਹੁਣ ਸਾਡਾ ਖਾਦਾਂ ਵਾਲਾ ਕੰਮ ਨਿਬੜ ਗਿਆ, ਫਟੇਰਾ ਫਟੂਰਾ ਪੈ ਗਈ ਆ, ਹੁਣ ਚੱਲ ਪਿਆ ਕੰਮ ਸਪਰੇਆਂ ਦਾ। ਤੇ ਮੌਸਮ ਜਿਵੇਂ ਕਿ ਤੁਹਾਨੂੰ ਪਤਾ ਵੀ ਗੁੰਮ ਲੱਗ ਗਿਆ, ਹਵਾ ਚੱਲਦੀ ਆ, ਕਈ ਵਾਰੀ ਨਹੀਂ ਚੱਲਦੀ, ਤੇ ਜਿਹਦੇ ਕਰਕੇ ਹੁਣ ਬਿਮਾਰੀਆਂ ਦਾ ਖਤਰਾ ਹੈ। ਤੇ ਆਹੀ ਦਿਨ ਹੁੰਦੇ ਆ ਜੀ ਜਿਹੜੇ ਫਸਲ ਨੂੰ ਹੁਣ ਮੌਕੇ ਤੇ ਸੰਭਾਲਣ ਦਾ, ਭਾਵੇਂ ਆਪਣੇ ਦੂਜੀ ਤਿਤਲੀ ਹੈ ਜਾਂ ਨਹੀਂ ਹੈ, ਪਰ ਇਹਨਾਂ ਦਿਨਾਂ 'ਚ ਸਪਰੇਅ ਹੋ ਜੇ ਇੱਕ ਤੇ ਚੰਗਾ ਫਾਇਦਾ ਹੀ ਕਰੂਗੀ। ਅਗਰ ਥੋੜਾ ਲੇਟ ਹੋ ਗਏ, ਬਾਅਦ ਦੇ ਵਿੱਚ ਸੁੰਡੀ ਤਿਤਲੀ ਦੇ ਆਉਣ ਤੋਂ ਬਾਅਦ ਅਗਰ ਕੀਤੀ ਤਾਂ ਫਿਰ ਕੋਈ ਫਾਇਦਾ ਨਹੀਂ ਗਾ। ਉਹ ਇਹਦਾ ਗੱਲ ਰਹਿ ਗਈ ਸਪਰੇਆਂ ਦੀ। ਲਓ ਜੀ, ਆਹ ਜਿਹੜੇ ਹੁਣ ਤੁਸੀਂ ਆਪਣੇ ਮੇਜ਼ ਦੇ ਉੱਤੇ ਦੇਖ ਰਹੇ ਹੋ ਨਾ ਦਵਾਈਆਂ ਜੀ, ਇਹ ਦਵਾਈ ਹੈਗੀ ਇੰਡੋ ਸਵਿਸ ਕੰਪਨੀ ਦੀ ਹੈਗੀ ਆ। 13 ਕਿੱਲਿਆਂ 'ਚ ਆਪਾਂ ਪਾਈ ਸੀ ਇਹ ਇਸ ਵਾਰ। ਇਹ ਦਵਾਈ ਦਾ ਮੇਨ ਮਕਸਦ ਉਹਨਾਂ ਨੇ ਦੱਸਿਆ ਸੀਗਾ, ਇੱਕ ਤੇ ਜਿਹੜਾ ਝੋਨੇ ਦੇ ਵਿੱਚ ਆਪਣੇ ਪਿਆਜੀ ਬੂਟੀ, ਬੋਕਰ ਘਾਹ ਜਾਂ ਹੋਰ ਕੋਈ ਵੀ ਉੱਗਦਾ ਵਾ, ਕਈ ਤਰ੍ਹਾਂ ਦੇ ਯਾਨੀ ਕਿ ਘਾਹ ਜਿਹੇ ਹੁੰਦੇ ਉੱਗਦੇ ਆ, ਉਹਨੂੰ ਇਹ ਉੱਗਣ ਤੋਂ ਰੋਕਦੀ ਆ। ਤੇ ਜੇ ਮੰਨ ਲਓ ਵੀ ਹਫ਼ਤੇ ਦੇ ਵਿੱਚ ਪਾ ਸਕਦੇ ਹੋ, ਜੇ ਕਿਤੇ ਉੱਗਿਆ ਵੀ ਹੋਇਆ ਤਾਂ ਉਹਨੂੰ ਇਹ ਖਤਮ ਕਰਦੀ ਆ। ਇਹ ਦਵਾਈ ਦਾ ਰੇਟ ਸੀਗਾ ਕੋਈ 725 ਜਾਂ 750, ਇੱਥੇ ਜੇ ਆਪਾਂ ਨੂੰ ਪਈ ਆ ਇੱਕ ਕਿੱਲੇ ਦੀ। ਤੇ ਆਪਣੇ ਹੈਗੀ ਸੀਗੀ ਜੀ ਪਿਆਜੀ ਦੀ ਸ਼ਿਕਾਇਤ, ਜਿਹਦੇ ਤੋਂ ਅਸੀਂ ਮੰਨ ਲਓ ਵੀ ਕਾਫੀ ਸਾਲਾਂ ਤੋਂ ਆ, ਐਤਕੀ ਚਲੋ ਆਪਾਂ ਪਰਮਲ ਲਾਇਆ 114, ਮੁੱਛਲ ਦੇ ਵਿੱਚ ਵੀ ਰਹਿੰਦੀ ਸੀਗੀ। ਕੋਈ ਕਹਿ ਦਿੰਦੇ ਆ ਵੀ ਇਹ ਮੰਨ ਲਓ ਵੀ DAP ਜਾਂ ਖਾਦਾਂ ਖੂਦਾਂ ਵਗੈਰਾ 'ਚ ਬੀ ਮਿਕਸ ਕਰਕੇ ਭੇਜਦੇ ਆ ਕਈ ਕੁਛ, ਸਾਰੇ ਜਣੇ ਆਪਦਾ, ਕਈ ਕਹਿੰਦੇ ਨੇ ਨਹਿਰ ਦੇ ਪਾਣੀ ਨਾਲ ਆ ਗਈ, ਜੋ ਜਿਹਦਾ ਸੁਝਾਅ ਉਵੇਂ ਦੱਸ ਦਿੰਦਾ। ਚਲੋ ਜੀ, ਆਪਾਂ ਇਸ ਤੋਂ ਸੀ ਦੁਖੀ ਤੇ ਇਹਦੇ ਕਰਕੇ ਆਪਾਂ ਇਹ ਪ੍ਰਤੀ ਲੀਟਰ ਕਿੱਲੇ ਨੂੰ ਪਾਇਆ। ਤੇ ਆਪਾਂ ਇਹ 13 ਕਿੱਲਿਆਂ ਦੀ ਪਾਈ ਆ, ਛੇ ਸ਼ੀਸ਼ੀਆਂ ਪਈਆਂ, ਬਾਕੀ ਚਲੋ ਗੱਟੇ ਦੇ ਵਿੱਚ ਆ ਖਾਲੀ। ਤੇ ਇਹਦਾ ਰਿਜ਼ਲਟ ਤੁਹਾਨੂੰ ਮੈਂ ਦੱਸਦਾ ਜੀ, ਅੱਗੇ ਵੀ ਤੁਹਾਨੂੰ ਵੀਡੀਓ ਦੱਸਿਆ ਵੀ ਇਹ ਪਾ ਦਿੱਤੀ ਹੈ ਤੇ ਇਹਦਾ ਰਿਜ਼ਲਟ ਕੀ ਨਿਕਲਿਆ, ਉਹ ਤੁਹਾਨੂੰ ਮੈਂ ਅੱਜ ਦੱਸਦਾ। ਇਹਦਾ ਰਿਜ਼ਲਟ ਇਹ ਸੀਗਾ, ਇੱਕ ਤੇ ਇਹਨੇ ਜੀ ਬੋਕਰ ਘਾਹ ਨਹੀਂ ਆਇਆ ਆਪਣੇ, ਇੱਕ ਫਾਇਦਾ ਇਹਨੇ ਉਹ ਕੀਤਾ। ਦੂਜਾ ਇਹਨੇ ਨੁਕਸਾਨ ਹੀ ਕੀਤੇ ਆ ਉਸ ਤੋਂ ਬਾਅਦ ਸਾਡੇ। ਉਸ ਤੋਂ ਬਾਅਦ ਕੀ ਹੋਇਆ ਜੀ, ਇਹ ਆਪਾਂ ਮੰਨ ਲਓ ਵੀ ਹਫ਼ਤੇ ਦੇ ਵਿੱਚ ਵਿੱਚ ਦਵਾਈ ਪਾਤੀ ਝੋਨੇ ਨੂੰ, ਤੇ ਜਿਹਦੇ ਕਰਕੇ ਝੋਨੇ 'ਚ ਇੱਕ ਵਾਰੀ ਤੇ ਕੁਛ ਨਹੀਂ ਸੀਗਾ। ਮੰਨ ਲਓ ਪਹਿਲੀ ਖਾਦ ਪਾਈ, ਕੁਛ ਨਹੀਂ ਉੱਗਿਆ, ਦੂਜੀ ਪਾਈ, ਨਹੀਂ ਉੱਗਿਆ। ਜਦੋਂ ਤੀਜੀ ਖਾਦ ਸ਼ੁਰੂ ਕੀਤੀ ਹੈ ਨਾ ਜੀ, ਕਿਤੇ ਕਿਤੇ ਟਾਵੇਂ ਟਾਵੇਂ ਯਾਨੀ ਕਿ ਪਿਆਜੀ ਬੂਟੀ ਦਿਸਣ ਲੱਗ ਪਈ ਵੀ ਉੱਗ ਆਈ ਹੈ। ਤੇ ਜਦੋਂ ਆਈ ਚੌਥੀ ਖਾਦ, ਆਪਾਂ ਨੂੰ ਤੀਜੀ ਤੇ ਇਹ ਸੀਗਾ ਵੀ ਚੱਲ ਮਾੜੀ ਮੋਟੀ ਉੱਗ ਜੇ, ਚੱਲ ਕੋਈ ਗੱਲ ਨਹੀਂ ਵੀ ਉਹ ਨਿਕਲ ਜੂਗੀ। ਜਦੋਂ ਚੌਥੀ ਖਾਦ ਪਾਈ, ਫਟੇਰਾ ਵਗੈਰਾ ਪਾਉਣਾ ਸੀਗਾ, ਇੱਕ ਤਾਂ ਝੋਨਾ ਵੱਡਾ ਵੱਡਾ ਸਾਰਾ ਹੋ ਗਿਆ, ਬੂਟਾ ਬਣਾ ਗਿਆ, ਕਿਉਂਕਿ ਬਾਰਿਸ਼ਾਂ ਪਈਆਂ ਸੀ। ਤੇ ਪਿਆਜੀ ਬੂਟੀ ਇੰਨੀ ਉੱਗੀ ਜੀ ਸਿਰ ਦੇ ਵਾਲਾਂ ਤਰ੍ਹਾਂ, ਯਾਨੀ ਕਿ ਮੇਰੇ ਕਹਿਣ ਦਾ ਮਤਲਬ ਹੈ, ਐਸ ਦਵਾਈ ਨੇ ਸਾਨੂੰ ਕੋਈ ਰਿਜ਼ਲਟ ਨਹੀਂ ਦਿੱਤਾ। ਇਹ ਸਾਡਾ 725, 750 ਜੋ ਵੀ ਲੱਗਿਆ ਕਿੱਲੇ ਪ੍ਰਤੀ, ਉਹ ਸਾਡਾ ਵੇਸਟ ਗਿਆ। ਤੇ ਅੱਕ ਹਾਰ ਕੇ ਆਹ ਡਰੰਮੀ ਪਈ ਆ ਜੀ। ਹੁਣ ਤਾਂ ਅਸੀਂ ਇਹ ਤੁਹਾਨੂੰ ਦਿਖਾਉਣੇ ਵੀ ਸਾਨੂੰ ਅੱਕ ਹਾਰ ਕੇ ਅੱਜ 2,4-D ਕਰਨੀ ਪਈ। ਇਹ 2,4-D ਅਸੀਂ ਤਾਂ ਨਹੀਂ ਕਰਦੇ ਹੁੰਦੇ ਕਿਉਂਕਿ ਇਹ ਮੰਨ ਲਓ ਵੀ ਜਦੋਂ ਇਹਦਾ ਝੋਨੇ ਤੇ ਕਰਦੀ ਹੈ ਨਾ, ਝੋਨਾ ਇੱਕ ਵਾਰੀ ਕਮਲਾ ਜਿਹਾ ਕਰ ਦਿੰਦੀ ਆ ਤੇ 15-20 ਦਿਨ ਲੱਗ ਜਾਂਦੇ ਆ, ਪਰ ਉਹ ਗੱਲ ਨਹੀਂ ਬਣਦੀ ਵੀ ਜਿਹੜੀ ਪਹਿਲੋਂ ਝੋਨਾ ਵੀ ਨਾ ਮਾਰਿਆ ਤੋਂ, 2,4-D ਨਾ ਮਾਰਿਆ ਤੋਂ ਜਿਹੜੀ ਹੁੰਦੀ ਆ। ਇਹ ਫਿਰ ਮੁੜ ਕੇ ਲਾਂਘਾ ਟੱਪਾ ਔਖਾ ਕਰ ਦਿੰਦੀ। ਜਦੋਂ ਸਪਰੇਅ ਦੀ ਡਰੰਮੀ ਲੈ ਕੇ ਜਾਂਦੇ ਆ, ਝੋਨਾ ਜ਼ਿਆਦਾ ਮਿੱਧਿਆ ਜਾਂਦਾ ਕਿਉਂਕਿ ਇਹ ਇੱਕ ਦੂਜੇ ਦੇ ਪੱਤੇ ਅੜ ਜਾਂਦੇ ਆ। ਇਹ ਫਿਰ ਸਾਨੂੰ ਅੱਕ ਕੇ ਹੁਣ ਇਹੀ ਪਾਉਣਾ ਪਿਆ। ਤੇ ਜਦੋਂ ਆਪਾਂ ਦੁਕਾਨਦਾਰ ਨੂੰ ਕਿਹਾ ਵੀ ਤੇਰੀ ਦਵਾਈ ਨੇ ਰਿਜ਼ਲਟ ਨਹੀਂ ਦਿੱਤਾ, ਉਦੋਂ ਤੁਸੀਂ ਮੰਨ ਲਓ ਵੀ ਕਹਿੰਦੇ ਸੀ ਵੀ ਇਹਦਾ ਬਹੁਤ ਵਧੀਆ ਰਿਜ਼ਲਟ ਹੈ, ਇਹਦੇ ਉੱਤੇ ਕੋਈ ਦਵਾਈ ਹੈ ਨਹੀਂ। ਤੇ ਯਾਨੀ ਕਿ ਉਹ ਹੁਣ ਉਹਨਾਂ ਦੀ ਮੰਨ ਲਓ ਵੀ ਗੱਲ ਹੋਰ ਹੋ ਗਈ ਵੀ ਨਹੀਂ ਜੀ, ਅਸੀਂ ਤਾਂ ਤੁਹਾਨੂੰ ਕਿਹਾ ਸੀ ਵੀ ਟਰਾਇਲ ਆ, ਇਹ ਹੈ, ਉਹ ਹੈ। ਚਲੋ ਕੋਈ ਗੱਲ ਨਹੀਂ, ਉਹ ਤਾਂ ਜਦੋਂ ਪੈਸਿਆਂ ਦਾ ਲੈਣ ਦੇਣ ਕਰਾਂਗੇ ਉਦੋਂ ਵੇਖਾਂਗੇ ਕੀ ਬਣਦਾ। ਤੇ ਐਸ ਦਵਾਈ ਤੋਂ ਜੀ ਕਿਸਾਨ ਭਰਾਵੋ ਕੋਈ ਫਾਇਦਾ ਨਹੀਂ ਹੋਇਆ। ਮੈਂ ਆਪਦੇ ਖੇਤ 'ਚ 13 ਕਿੱਲਿਆਂ 'ਚ ਪਾਈ ਸੀ, ਮੈਨੂੰ ਮੰਨ ਲਓ ਵੀ 13 ਦੇ ਹਿਸਾਬ ਨਾਲ 700, 725 ਦੇ ਹਿਸਾਬ ਨਾਲ ਲਾ ਲਓ, 1 ਰੁਪਏ ਦਾ ਫਾਇਦਾ ਨਹੀਂ ਹੋਇਆ। ਇਹ ਦਵਾਈ ਜਿਹੜਾ ਵੀ ਮੇਰਾ ਵੀਰ ਪਾਉਂਦਾ ਹੈ ਜਾਂ ਜਿਹਨੇ ਪਾਉਣ ਦੀ ਸਲਾਹ ਬਣਾਈ ਅਗਲੇ ਸਾਲ, ਤੇ ਨਾ ਪਾਇਓ, ਮੈਂ ਤਾਂ ਇਹੀ ਕਹੂੰਗਾ। ਤੇ ਇਹ ਆਪਾਂ ਨੂੰ ਜ਼ੀਰੋ ਰਿਜ਼ਲਟ ਦਿੱਤਾ ਇਸ ਨੇ। ਤੇ ਹੁਣ ਮੰਨ ਲਓ ਵੀ 2,4-D ਕਰਨੀ ਪੈ ਰਹੀ ਹੈ ਤੇ ਝੋਨੇ ਤੇ ਚੜ੍ਹਿਆ ਪਿਆ ਉੱਤੇ ਤੇ ਬੂਟੀ ਹਜੇ ਏਡੀ ਏਡੀ ਹੈ, ਤੇ ਜਿਹਦੇ ਕਰਕੇ ਸਾਨੂੰ ਵੀ ਮੰਨ ਲਓ ਹੁਣ ਦਿੱਕਤ ਆਉਣ ਡਈ ਆ ਵੀ ਉਹ ਮਰੇ ਕਿ ਨਾ ਮਰੇ, ਵੀ ਕੀ ਬਣੂਗਾ। ਸੋ ਇਹਨਾਂ ਦਵਾਈਆਂ ਤੋਂ ਪਰਹੇਜ਼ ਕਰੋ, ਕਿਸੇ ਦੀਆਂ ਗੱਲਾਂ 'ਚ ਨਾ ਆਓ। ਜੇ ਕੋਈ ਜ਼ਿਮੀਂਦਾਰ ਮੰਨ ਲਓ ਵੀ ਮੇਰੇ ਵਰਗੇ ਨੇ ਅੱਜ ਵੀਡੀਓ ਪਾਤੀ ਹੈ ਵੀ ਹਾਂ ਵੀ ਇਹਦਾ 100% ਰਿਜ਼ਲਟ ਦਿੱਤਾ, ਉਦੋਂ ਮੰਨ ਵੀ ਲਓ, ਪਰ ਕਿਸੇ ਦਾ ਐਵੇਂ ਨਾ ਵੀ ਦਵਾਈਆਂ ਵਾਲੇ ਦੇ ਕਹਿਣ ਤੇ ਨਾ ਕੁਛ ਕਰੋ। ਜਿਹਨੇ ਟਰਾਇਲ ਕਰ ਲਿਆ ਉਹਦੇ ਤੇ ਵਿਸ਼ਵਾਸ ਰੱਖੋ, ਦਵਾਈਆਂ ਦਵੂਈਆਂ ਵਾਲੇ ਸਭ ਝੂਠ ਮਾਰਦੇ ਹੁੰਦੇ ਆ ਜੀ। ਤੇ ਅੱਜ ਹੁਣ ਸ਼ਾਮ ਦਾ ਵੇਲਾ ਸੀ, 8 ਤਰੀਕ 8ਵਾਂ ਮਹੀਨਾ 2025 ਦੀ ਇਹ ਵੀਡੀਓ ਬਣਾ ਰਹੇ ਆ ਜੀ ਆਪਾਂ। ਜਿਹੜੀ ਚੰਗੀ ਚੀਜ਼ ਹੁੰਦੀ ਆ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।